ਜਦੋਂ ਜੇਸਨ ਕੈਨੀ ਸਾਡੇ ਸੂਬੇ ਦੇ ਪ੍ਰੀਮੀਅਰ ਸਨ ਤੇ ਉਹਨਾਂ ਨੇ ਆਪਣਾ ਇੱਕ ਰੇਡੀਓ ਪ੍ਰੋਗਰਾਮ ਸ਼ੁਰੂ ਕੀਤਾ ਸੀ। ਸ਼ਨੀਵਾਰ ਨੂੰ ਉਹ ਰੇਡੀਓ ਪ੍ਰੋਗਰਾਮ ਦਿੰਦੇ ਸਨ, ਕਾਲਾਂ ਲੈਂਦੇ ਸਨ, ਲੋਕਾਂ ਦੇ ਜਵਾਬ ਦਿੰਦੇ ਸਨ। ਹੁਣ ਇਹ ਸਿਲਸਿਲਾ ਪ੍ਰੀਮੀਅਰ ਡੈਨੀਅਲ ਸਮਿਥ ਨੇ ਕੰਟੀਨਿਊ ਕੀਤਾ ਹੈ ਤੇ ਇਸ ਵਾਰ ਜਦੋਂ ਸੰਡੇ ਨੂੰ ਉਹਨਾਂ ਨੇ ਆਪਣਾ ਇਹ ਪ੍ਰੋਗਰਾਮ ਕੀਤਾ ਤੇ ਲੋਕਾਂ ਦੇ ਸਵਾਲ ਸਨ ਕਾਫੀ। ਉਹਨਾਂ ਵਿੱਚ ਇੱਕ ਸਵਾਲ ਬਾਰ-ਬਾਰ ਪੁੱਛਿਆ ਜਾ ਰਿਹਾ ਸੀ। ਜੇ ਤੁਸੀਂ ਰੈੱਡ ਐਫ ਐਮ ਵਾਲੀ ਇੰਟਰਵਿਊ ਸੁਣੀ ਹੋਵੇ ਪ੍ਰੀਮੀਅਰ ਡੈਨੀਅਲ ਸਮਿਥ ਨਾਲ, ਤਾਂ ਅਸੀਂ ਵੀ ਉਹਨਾਂ ਨੂੰ ਇਹ ਸਵਾਲ ਪੁੱਛਿਆ ਸੀ ਜੈਨੇਸਿਸ ਸੈਂਟਰ ਦੇ ਵਿੱਚ ਕਿ ਚੋਣਾਂ ਤੋਂ ਪਹਿਲਾਂ ਪਿਛਲੇ ਸਾਲ ਜਦੋਂ ਮਈ 'ਚ ਚੋਣਾਂ ਹੋਈਆਂ, ਤੁਸੀਂ ਇਹ ਵਾਅਦਾ ਕੀਤਾ ਸੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿ ਅਸੀਂ ਤੁਹਾਨੂੰ ਟੈਕਸ ਕੱਟ ਦੇਵਾਂਗੇ, ਪ੍ਰੋਵਿੰਸ਼ੀਅਲ ਜਿਹੜਾ ਸਾਨੂੰ ਟੈਕਸ ਲੱਗਦਾ, ਇਨਕਮ ਟੈਕਸ ਲੱਗਦਾ, ਉਹਦੇ ਵਿੱਚ ਕਟੌਤੀ ਕਰਾਂਗੇ ਅਸੀਂ। ਉਹਦੇ ਵਿੱਚ ਮਸਲਾ ਇਹ ਬਣਾਇਆ ਸੀ ਕਿ ਜਿਹੜੇ ਲੋਕ ਸੱਠ ਹਜ਼ਾਰ ਸੱਠ ਹਜ਼ਾਰ ਜਾਂ ਇਸ ਤੋਂ ਜ਼ਿਆਦਾ ਕਮਾਉਂਦੇ ਨੇ ਸਾਲਾਨਾ, ਉਹਨਾਂ ਨੂੰ ਸਾਢੇ ਸੱਤ ਸੌ ਡਾਲਰ ਸਾਲ ਦਾ ਫਾਇਦਾ ਹੋਵੇਗਾ ਇਨਕਮ ਟੈਕਸ ਦੇ ਵਿੱਚ। ਜਿਹੜੇ ਕਪਲ ਨੇ, ਫੈਮਲੀਜ਼ ਨੇ, ਜਿਹੜੇ ਦੋ ਦੋ ਜਣੇ, ਤਿੰਨ ਤਿੰਨ ਜਣੇ ਕਮਾਉਂਦੇ ਨੇ ਪਰਿਵਾਰ ਦੇ ਵਿੱਚ, ਉਹਨਾਂ ਨੂੰ ਪੰਦਰਾਂ ਸੌ ਡਾਲਰ ਦਾ ਫਾਇਦਾ ਹੋਵੇਗਾ ਸਾਲ ਦਾ ਇਨਕਮ ਟੈਕਸ ਦੇ ਵਿੱਚ ਕਟੌਤੀ ਦੇਣ ਦਾ। ਤੇ ਪ੍ਰੀਮੀਅਰ ਨੇ ਆਪਾਂ ਨੂੰ ਇਹ ਕਿਹਾ ਸੀ ਜਵਾਬ ਦੇ ਵਿੱਚ ਕਿ ਕਿਉਂਕਿ ਤੇਲ ਦਾ ਰੇਟ ਜਿਹੜਾ ਸੀ ਚੁਹੱਤਰ ਡਾਲਰ ਤੋਂ ਘਟ ਕੇ ਸਤਾਹਠ ਡਾਲਰ ਬੈਰਲ ਤੇ ਆ ਗਿਆ, ਸੋ ਜਿਹੜੀ ਆਸ ਰੱਖੀ ਜਾ ਰਹੀ ਸੀ ਕਿ ਪੈਸੇ ਸਾਡੇ ਕੋਲ ਆਉਣਗੇ, ਉਹ ਨਹੀਂ ਆਏ। ਉਹਦੇ ਕਰਕੇ ਅਸੀਂ ਇਹ ਤੁਹਾਨੂੰ ਹੁਣ ਇਸ ਸਾਲ ਦੇ ਵਿੱਚ ਟੈਕਸ ਕੱਟ ਨਹੀਂ ਦੇ ਸਕਦੇ। ਪਿਛਲੇ ਸਾਲ ਦੀ ਗੱਲ ਕੀਤੀ ਹੈ ਉਹਨਾਂ ਨੇ ਕਿ ਤਾਂ ਇਹ ਫੈਸਲਾ ਕੀਤਾ ਗਿਆ ਕਿ ਅਸੀਂ ਤੁਹਾਨੂੰ ਦੇ ਨਾ ਸਕੇ ਵਾਅਦੇ ਦੇ ਮੁਤਾਬਕ। ਫਿਰ ਉਹਨਾਂ ਨੇ ਕਿਹਾ ਕਿ ਛੱਬੀ ਸਤਾਈ ਦੇ ਵਿੱਚ ਅਸੀਂ ਇਹ ਦੇਵਾਂਗੇ, ਛੱਬੀ ਸਤਾਈ ਦੇ ਵਿੱਚ। ਹੁਣ ਉਹੀ ਸਾਲ ਫਿਰ ਚੋਣਾਂ ਦਾ ਵਰ੍ਹਾ ਹੈ, ਉਸੇ ਸਾਲ ਤਾਂ ਇਲੈਕਸ਼ਨ ਆ ਜਾਣੀ ਹੈ ਸਤਾਈ ਚ, ਤਾਂ ਫਿਰ ਤਾਂ ਇਲੈਕਸ਼ਨ ਈਅਰ ਦੇ ਵਿੱਚ ਤੁਸੀਂ ਟੈਕਸ ਕੱਟ ਦਿੱਤਾ, ਇਹਦਾ ਮਤਲਬ ਤਾਂ ਇਹ ਹੋਇਆ। ਪਰ ਹੁਣ ਜਦੋਂ ਰੇਡੀਓ ਤੇ ਸ਼ਨੀਵਾਰ ਨੂੰ ਪ੍ਰੀਮੀਅਰ ਗੱਲਬਾਤ ਕਰ ਰਹੇ ਸਨ ਤੇ ਉਹਨਾਂ ਨੇ ਕਿਹਾ ਕਿ ਅਸੀਂ ਆਉਂਦੇ ਬਜਟ ਵਿੱਚ, ਜਿਹੜਾ ਫਰਵਰੀ ਦੇ ਇਸੇ ਸਾਲ ਫਰਵਰੀ ਦੇ ਆਖਰੀ ਵੀਰਵਾਰ ਨੂੰ ਜਿਹੜਾ ਬਜਟ ਪੇਸ਼ ਕੀਤਾ ਜਾਣਾ ਹੈ, ਉਹਦੇ ਵਿੱਚ ਬਹੁਤੀ ਸੰਭਾਵਨਾ ਹੈ ਕਿ ਆਪਾਂ ਨੂੰ ਇਨਕਮ ਟੈਕਸ ਰਿਬੇਟ ਮਿਲ ਆਪਾਂ ਨੂੰ ਇਨਕਮ ਟੈਕਸ ਛੋਟ ਮਿਲ ਸਕਦੀ ਹੈ, ਇਨਕਮ ਟੈਕਸ ਦੇ ਵਿੱਚ ਕਟੌਤੀ ਮਿਲ ਸਕਦੀ ਹੈ, ਕਿਉਂਕਿ ਤੇਲ ਦਾ ਰੇਟ ਇੱਕ ਵਾਰ ਫੇਰ ਹਲਕਾ ਜਿਹਾ ਉੱਪਰ ਚਲਿਆ ਗਿਆ ਹੈ। ਸਰਕਾਰ ਦੀ ਆਸ ਨੂੰ ਬੂਰ ਪਿਆ ਤੇ ਇਹਦੇ ਨਾਲ ਜਿਹੜੇ ਲੋਅਰ ਇਨਕਮ ਦੇ ਲੋਕ ਨੇ, ਜਿਨ੍ਹਾਂ ਦੀ ਆਮਦਨੀ ਬਹੁਤ ਘੱਟ ਹੈ, ਉਹਨਾਂ ਦੇ ਪ੍ਰੋਵਿੰਸ਼ੀਅਲ ਟੈਕਸ ਬਿੱਲਾਂ ਦੇ ਵਿੱਚ ਵੀਹ ਪਰਸੈਂਟ ਦੀ ਕਟੌਤੀ ਹੋ ਜਾਏਗੀ, ਜਿਨ੍ਹਾਂ ਦੀ ਘੱਟ ਆਮਦਨੀ ਹੈ।
ਤੇ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਜੇ ਤੁਹਾਡੀ ਆਮਦਨੀ ਸੱਠ ਹਜ਼ਾਰ ਜਾਂ ਇਸ ਤੋਂ ਉੱਪਰ ਹੈ ਇੱਕ ਜਣੇ ਦੀ, ਫਿਰ ਤੁਹਾਨੂੰ ਸਾਢੇ ਸੱਤ ਸੌ ਡਾਲਰ ਦਾ ਫਾਇਦਾ ਹੋਵੇਗਾ। ਜੇ ਦੋ ਜਣੇ ਆ, ਫਿਰ ਤੁਹਾਨੂੰ ਪੰਦਰਾਂ ਸੌ ਡਾਲਰ ਦਾ ਫਾਇਦਾ ਹੋਵੇਗਾ। ਸਿੱਧੀ ਜਿਹੀ ਗੱਲ ਹੈ, ਇੱਕ ਜਣੇ ਦਾ ਸਾਢੇ ਸੱਤ ਸੌ, ਦੂਜੇ ਦਾ ਸਾਢੇ ਸੱਤ ਸੌ ਤੋਂ ਪੰਦਰਾਂ ਸੌ ਹੀ ਬਣਿਆ। ਸੋ ਆਮ ਤੌਰ ਤੇ ਜਿਹੜੇ ਲੋਅਰ ਇਨਕਮ ਵਾਲੇ ਨੇ, ਇਸ ਤੋਂ ਘੱਟ ਵਾਲੇ ਨੇ, ਉਹਨਾਂ ਨੂੰ ਵੀਹ ਪਰਸੈਂਟ ਦੀ ਬਚਤ ਹੋਵੇਗੀ ਜਿਹੜੇ ਉਹ ਟੈਕਸ ਹੁਣ ਦੇ ਰਹੇ ਨੇ। ਸੋ ਉਹਨਾਂ ਨੇ ਕਿਹਾ ਜੀ ਕਿ ਫਰਵਰੀ ਦੇ ਬਜਟ ਤੇ ਨਜ਼ਰ ਰੱਖੋ, ਇਹਦੇ ਵਿੱਚ ਤੁਹਾਨੂੰ ਕੁਝ ਨਾ ਕੁਝ ਜ਼ਰੂਰ ਮਿਲ ਜਾਏਗਾ।